ਆਖਿਰਕਾਰ ਅੱਜ ਮੋਦੀ ਦੀ ਤਾਨਾਸ਼ਾਹੀ ਸਰਕਾਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਅਤੇ ਭਾਰਤ ਭਰ ਦੇ ਕਿਸਾਨਾਂ ਅੱਗੇ ਝੁਕਣ ਲਈ ਮਜਬੂਰ ਹੋਣਾ ਪਿਆ। ਲਗਾਤਾਰ ਤਕਰੀਬਨ 42 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਉੱਪਰ ਬੈਠੇ ਹੋਏ ਹਨ ਅਤੇ ਉਹ ਚਾਹੁੰਦੇ ਹਨ ਕਿ ਭਾਰਤ ਸਰਕਾਰ ਵੱਲੋਂ ਐਮਐਸਪੀ ਕਾਨੂੰਨ ਲਾਗੂ ਕਰਕੇ ਕਿਸਾਨਾਂ ਦੀਆਂ ਮੰਗਾਂ ਨੂੰ ਮੰਨ ਲਿਆ ਜਾਵੇ, ਪਰ ਨਿਰਦਈ ਮੋਦੀ ਸਰਕਾਰ ਆਪਣੀ ਜਿੱਦ ਤੇ ਅੜੀ ਹੋਈ ਏ। ਪਰ ਅੱਜ ਅਚਾਨਕ ਮੋਦੀ ਸਰਕਾਰ ਵੱਲੋਂ ਸੁਪਰੀਮ ਕੋਰਟ ਵੱਲੋਂ ਰਿਟਾਇਰਡ ਜਸਟਿਸ ਨਵਾਬ ਸਿੰਘ ਦੀ ਅਗਵਾਈ ਵਿੱਚ ਬਣਾਈ ਗਈ ਇੱਕ ਕਮੇਟੀ ਖਨੌਰੀ ਬਾਰਡਰ ਉੱਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਨਾਉਣ ਲਈ ਭੇਜੀ ਗਈ, ਤਾਂ ਖਨੌਰੀ ਬਾਰਡਰ ਉੱਪਰ ਚੱਲ ਰਹੇ ਅੰਦੋਲਨ ਵਿੱਚ ਇੱਕ ਨਵਾਂ ਮੋੜ ਆ ਗਿਆ, ਜਿਸ ਨੂੰ ਲੈ ਕੇ ਸਾਰੇ ਪਾਸੇ ਮੋਦੀ ਸਰਕਾਰ ਅਤੇ ਕਿਸਾਨਾਂ ਵਿਚਕਾਰ ਸਮਝੌਤਾ ਹੁੰਦਾ ਹੋਇਆ ਦਿਖਾਈ ਦੇਣ ਲੱਗਿਆ। ਦੁਨੀਆ ਭਰ ਤਕਰੀਬਨ 11 ਮਹੀਨਿਆਂ ਤੋਂ ਦੇਖ ਰਹੀ ਹੈ ਕਿ ਮੋਦੀ ਸਰਕਾਰ ਆਪਣੀ ਜਿੱਦ ਤੇ ਅੜੀ ਹੋਈ ਸੀ, ਪਰ ਅੱਜ ਅਚਾਨਕ ਹੀ ਸੁਪਰੀਮ ਕੋਰਟ ਵੱਲੋਂ ਰਿਟਾਇਰ ਜਸਟਿਸ ਨਵਾਬ ਸਿੰਘ ਦੀ ਅਗਵਾਈ ਵਿੱਚ ਕਮੇਟੀ ਬਣਾ ਕੇ ਜਗਜੀਤ ਸਿੰਘ ਡੱਲੇਵਾਲ ਜੀ ਕੋਲ ਭੇਜੀ ਜਾਂਦੀ ਹੈ ਅਤੇ ਕਿਸਾਨਾਂ ਅਤੇ ਜਗਜੀਤ ਸਿੰਘ ਡੱਲੇਵਾਲ ਜੀ ਅਤੇ ਬਣਾਈ ਗਈ ਕਮੇਟੀ ਵਿਚਕਾਰ ਕੀ ਗੱਲਬਾਤ ਹੁੰਦੀ ਹੈ, ਉਹ ਪੂਰੀ ਗੱਲਬਾਤ ਤੁਹਾਨੂੰ ਅਸੀਂ ਇਸ ਵੀਡੀਓ ਰਾਹੀਂ ਦਿਖਾਵਾਂਗੇ। ਤੁਸੀਂ ਬਣੇ ਰਹੋ Daily Post 5Aab. ਦੇਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਸ਼ਰਨਦੀਪ ਸਿੰਘ। ਜੀ ਹਾਂ, ਅੱਜ ਮੋਦੀ ਸਰਕਾਰ ਨੂੰ ਆਖਰਕਾਰ ਕਿਸਾਨਾਂ ਅੱਗੇ ਝੁਕਣਾ ਪਿਆ, ਜਿਸ ਨੂੰ ਲੈ ਕੇ ਕਿਸਾਨਾਂ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ ਹੈ ਅਤੇ ਕਿਤੇ ਨਾ ਕਿਤੇ ਮੋਦੀ ਸਰਕਾਰ ਵੱਲੋਂ ਐਮਐਸਪੀ ਕਾਨੂੰਨ ਨੂੰ ਲੈ ਕੇ ਮੋਦੀ ਸਰਕਾਰ ਵੱਲੋਂ ਜਲਦ ਹੀ ਕੋਈ ਨਵਾਂ ਐਲਾਨ ਕੀਤਾ ਜਾਵੇਗਾ ਅਤੇ ਐਮਐਸਪੀ ਕਾਨੂੰਨ ਬਣਾਇਆ ਜਾ ਸਕਦਾ ਹੈ। ਅੱਜ ਦਿੱਲੀ ਦੇ ਖਨੌਰੀ ਬਾਰਡਰ ਉੱਪਰ ਜੋ ਗੱਲਬਾਤ ਹੋਈ ਏ, ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ। Daily Post 5Aab ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਜ਼ਰੂਰ ਕਰੋ ਅਤੇ ਆਪਣੇ ਦੋਸਤ ਮਿੱਤਰਾਂ ਤੱਕ ਵੀ Daily Post 5Aab ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਪਹੁੰਚਦਾ ਕਰੋ। ਇਸ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਜੀ ਅਤੇ ਜਸਟਿਸ ਨਵਾਬ ਸਿੰਘ ਵਿਚਕਾਰ ਖਨੌਰੀ ਬਾਰਡਰ ਉੱਪਰ ਜੋ ਗੱਲਬਾਤ ਹੋਈ ਹੈ, ਉਸ ਦਾ ਲਾਈਵ ਤੁਹਾਨੂੰ ਦਿਖਾਉਂਦੇ ਹਾਂ ਜੀ। ਬਣੇ ਰਹੋ ਇਸ ਵੀਡੀਓ ਨਾਲ ਅੰਤ ਤੱਕ ਜੀ।
ਗੁਰੂ ਤੋਂ ਕਿ ਤੁਹਾਡੀ ਸਿਹਤ ਠੀਕ ਰਹੇ, ਇਹੀ ਬੇਨਤੀ ਕਰਨ ਆਇਆ ਹਾਂ, ਇਹੀ ਅਰਦਾਸ ਕਰਨ ਆਇਆ ਜੀ
ਮਿਹਰਬਾਨੀ ਸਰ ਜੀ ਹੈ।
ਕਿ ਤੁਹਾਡੀ ਬੜੀ ਸਾਰੀ ਦੁਨੀਆ ਨੂੰ ਜ਼ਰੂਰਤ ਹੈ ਕਿ ਤੁਸੀਂ ਮਾਰਗਦਰਸ਼ਨ ਕਰੋ ਕਿਸਾਨਾਂ ਦਾ।
ਗੁਰੂ ਨਾਨਕ ਪਾਤਸ਼ਾਹ ਨੂੰ ਜੋ ਮਨਜ਼ੂਰ ਹੋਵੇ।
ਮੇਰਾ ਤੇ ਪਿੰਡ ਹੋਲੀ ਹੈ ਜੀ ਅੰਬਾਲੇ ਜ਼ਿਲ੍ਹੇ 'ਚ।
ਜੀ
ਮੈਂ ਸਾਰੀ ਜ਼ਿੰਦਗੀ ਕਿਸਾਨ ਪਣਾ ਨਹੀਂ ਛੱਡਿਆ, ਕਦੀ ਠੇਕੇ ਨਹੀਂ ਦਿੱਤੀ।
ਜੀ ਜੀ।
ਤੇ ਇਹੀ ਬੇਨਤੀ ਕਰਨਾ ਜੀ ਕਿ ਤੁਸੀਂ ਤੁਹਾਡੀ ਸਿਹਤ ਦਾ ਅਸੀਂ ਖਿਆਲ ਰੱਖਦੇ ਹਾਂ, ਬਸ ਵਾਹਿਗੁਰੂ ਨਾਲ ਪ੍ਰਾਰਥਨਾ ਕਰਦੇ ਹਾਂ
ਮਿਹਰਬਾਨੀ ਸਰ, ਮਿਹਰਬਾਨੀ।
ਕਿ ਤੁਸੀਂ ਮੈਡੀਕਲ ਟ੍ਰੀਟਮੈਂਟ ਲਓ, ਸਾਨੂੰ ਚੰਗਾ ਲੱਗੇਗਾ। ਕਿਉਂ ਕੁਮਾਰ ਜੀ ਗਲਤ ਕਰੇ? ਤੁਹਾਡੇ ਬਿਨਾ ਸਾਡੇ ਕੋਲ ਕੀ ਰਾਜੂ?
ਨਹੀਂ ਸਰ, ਗੱਲ ਇਹ ਹੈ
ਹਾਂਜੀ,
ਕਿ ਸਾਡੇ ਦੇਸ਼ ਦਾ ਜਿੱਥੇ ਲਗਭਗ 7 ਲੱਖ ਕਿਸਾਨ ਕਰਜ਼ੇ ਕਰਕੇ ਸੁਸਾਈਡ ਕਰ ਗਿਆ ਹੋਵੇ ਔਰ ਉਹਨਾਂ ਦੇ ਬੱਚੇ ਰੁਲਦੇ ਫਿਰਦੇ ਹੋਣ, ਅੰਦਾਜ਼ਾ ਲਾ ਕੇ ਦੇਖੋ ਕਿ ਮੇਰੀ ਜ਼ਿੰਦਗੀ ਜ਼ਿਆਦਾ ਕੀਮਤੀ ਹੈ ਕਿ ਉਹਨਾਂ ਬੱਚਿਆਂ ਦਾ ਰੁਲਣਾ।
ਤੁਹਾਡੀ ਵੀ ਜ਼ਿੰਦਗੀ ਜ਼ਰੂਰੀ ਹੈ ਜੀ, ਉਹਨਾਂ ਦੇ ਵੀ ਰੁਲਣਾ ਨਹੀਂ ਚਾਹੀਦਾ,
ਉਹ ਰੁਲਿਆ ਆਪਣੇ ਉਹ ਆਪਣੇ ਆਪਣੇ ਦੇਸ਼ ਦੇ ਵਿੱਚ ਰੁਲਿਆ ਨਾ ਜੀ।
ਉਹਨਾਂ ਦਾ ਵੀ ਨਹੀਂ ਰੁਲਦਾ ਚਾਹੀਦਾ।
ਔਰ ਬਹੁਤ ਸਾਰੀਆਂ
ਹੁਣ ਵੇਖੋ ਜੀ, ਜਸਟਿਸ ਸੂਰਿਆਕਾਂਤ ਸੁਪਰੀਮ ਕੋਰਟ ਜੱਜ, ਉਹਨਾਂ ਦੀ ਪੀਠ ਨੇ, ਉਹਨਾਂ ਦੇ ਬੈਂਚ ਨੇ ਇਹ ਕਮੇਟੀ ਬਣਾਈ, ਜਿਹਦੇ ਵਿੱਚ ਮੈਂ, ਦਵਿੰਦਰ ਸ਼ਰਮਾ ਜੀ, BS Sandhu ji हमारे ਫਾਰਮਰ ਡੀਜੀਪੀ ਹਰਿਆਣਾ, ਘੁੰਮਣ ਸਾਹਿਬ और डॉक्टर सुखपाल जी।
ਜੀ,
और वो आपकी सेहत के लिए, आपने भी पढ़ा होगा, जिस दिन तारीख होती है वो कहते हैं यही कि किसी तरह डल्लेवाल जी की सेहत का ध्यान रखा जाए।
मैं बहुत रिस्पेक्ट करता हूँ जस्टिस सूर्यकांत जी का, लेकिन ये बात मैं उनसे कैसे पूछूं कि आप केंद्र को कोई दिशा निर्देश क्यों नहीं देते?
ये हमारे मामले का जो सॉल्यूशन है, जो हल निकालना, वो तो केंद्र ने निकालना है।
बिल्कुल, बिल्कुल ठीक है जी, बिल्कुल, बिल्कुल।
जब हमारा पंजाब का एजी उनको ये रिक्वेस्ट भी करता है कि आप केंद्र को निर्देश करें, तो सूर्यकांत जी उसकी बात को तो बीच में ही कई बार मैंने सुना है काट कर, मतलब ये कहते हैं इसको छोड़ो, तो दुख होता है।
नहीं, ऐसा कुछ नहीं है जी, वो बहुत बहुत चिंतित है, वो बहुत चिंतित हैं।
हमारी सुप्रीम कोर्ट है, ठीक है, फिर मतलब अगर वो चिंतित है तो हमारे मामले का हल तो केंद्र से निकलना है ना जी।
हाँ।
वो उनको आदेश दें कि बात करें। अब तो केंद्र का मिनिस्टर ये कह रहा है कि अगर हमें सुप्रीम कोर्ट कहेगा तो हम बात कर लेंगे। इसका मतलब सुप्रीम कोर्ट अब भी ये कहने को तैयार नहीं है बात करने के लिए, तो फिर मुझे लग रहा है कि और तो उम्मीद कहीं से भी नहीं रही।
नहीं, आज भी तारीख थी जी सुप्रीम कोर्ट के अंदर जस्टिस सूर्यकांत के पास। अब उन्होंने बल्कि my Lord ने शुक्रवार की तारीख रखी है जी, अभी इसी शुक्रवार की। और वेकेशंस के अंदर जब सुप्रीम कोर्ट बंद थी तब भी उन्होंने केसेस लिए हैं कुमार साहब।
उसमें माननीय जज साहब, मैं कुछ बोलूं?
हाँ, आप बता दीजिए बात।
ਇੱਕ ਵਾਰ ਪ੍ਰੈਸ ਨੂੰ ਰਿਲੀਜ਼ ਕਰ ਲਈ ਤਾਂ ਕਿ
एक मिनट, सुन, उनकी बोल पहले सुन रहे हैं। तो मुझे लग रहा है कि प्रेस ने अपना
ਇਸ ਲਾਈਵ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ ਖੁਦ ਕਿ ਨਵਾਬ ਸਿੰਘ ਜੀ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵਿੱਚ ਆਪਸ ਵਿੱਚ ਗੱਲਬਾਤ ਹੋ ਰਹੀ ਹੈ ਅਤੇ ਜਸਟਿਸ ਨਵਾਬ ਸਿੰਘ ਜੀ ਖੁਦ ਡੱਲੇਵਾਲ ਸਾਹਿਬ ਜੀ ਨੂੰ ਕਹਿ ਰਹੇ ਨੇ ਕਿ ਆਉਣ ਵਾਲੇ ਕੁਝ ਦਿਨਾਂ ਤੱਕ ਭਾਰਤ ਸਰਕਾਰ ਵੱਲੋਂ ਤੁਹਾਡੇ ਨਾਲ ਇੱਕ ਬੈਠਕ ਬੁਲਾਈ ਜਾਵੇਗੀ ਅਤੇ ਤੁਹਾਡੀਆਂ ਜ਼ਰੂਰੀ ਮੰਗਾਂ, ਜੋ ਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਹਨ, ਉਹਨਾਂ ਉੱਪਰ ਗੌਰ ਕੀਤੀ ਜਾਵੇਗੀ ਅਤੇ ਜਲਦ ਤੋਂ ਜਲਦ ਕਾਨੂੰਨ ਬਣਾਇਆ ਜਾਵੇਗਾ, ਜਿਸ ਨਾਲ ਕਿਸਾਨਾਂ ਦੀਆਂ ਸਾਰੀਆਂ ਜ਼ਰੂਰੀ ਜ਼ਰੂਰੀ ਗੱਲਾਂ ਜਾਂ ਜ਼ਰੂਰੀ ਮੁੱਦੇ ਹਨ ਜਿਹੜੇ, ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਪੂਰਾ ਕੀਤਾ ਜਾਵੇਗਾ। ਅਤੇ ਜਸਟਿਸ ਨਵਾਬ ਸਿੰਘ ਜੀ ਨੇ ਜਗਜੀਤ ਸਿੰਘ ਜੀ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ, ਕਿਉਂਕਿ ਤੁਹਾਡੀ ਭਾਰਤ ਭਰ ਦੇ ਕਿਸਾਨਾਂ ਨੂੰ ਵੱਡੀ ਜ਼ਰੂਰਤ ਹੈ, ਕਿਉਂਕਿ ਤੁਹਾਡੇ ਵਰਗਾ ਇੱਕ ਲੀਡਰ ਸ਼ਾਇਦ ਹੀ ਭਾਰਤ ਦੇ ਕਿਸਾਨਾਂ ਵਿੱਚ ਪੈਦਾ ਹੋ ਸਕੇ। ਤੁਸੀਂ ਭਾਰਤ ਦੇ ਕਿਸਾਨਾਂ ਦੀ ਲੀਡਰ ਹੋ ਕੇ ਵੀ ਖੁਦ ਮਰਨ ਵਰਤ ਉੱਪਰ ਬੈਠੇ ਹੋਏ ਹੋ। ਇਹ ਇੱਕ ਬਹੁਤ ਵੱਡੀ ਪ੍ਰਸ਼ੰਸਾਯੋਗ ਅਤੇ ਤਾਰੀਫਯੋਗ ਕੰਮ ਹੈ ਕਿ ਜਿਹੜਾ ਇੱਕ ਆਪ ਖੁਦ ਲੀਡਰ ਮਰਨ ਵਰਤ ਉੱਪਰ ਬੈਠਾ ਹੋਇਆ ਹੈ। ਨਹੀਂ ਤਾਂ ਦੂਜੇ ਲੀਡਰ ਆਪ ਪਿੱਛੇ ਹੁੰਦੇ ਹਨ ਅਤੇ ਆਪਣੀ ਜਨਤਾ ਨੂੰ ਅੱਗੇ ਕਰਦੇ ਹਨ, ਪਰ ਤੁਸੀਂ ਆਪਣੇ ਕਿਸਾਨਾਂ ਨੂੰ ਪਿੱਛੇ ਰੱਖਿਆ ਹੈ ਅਤੇ ਖੁਦ ਤੁਸੀਂ ਆਪ ਮਰਨ ਵਰਤ ਉੱਪਰ ਬੈਠੇ ਹੋਏ ਹੋ। ਇਹ ਤੁਹਾਡੀਆਂ ਗੱਲਾਂ ਕਰਕੇ Modi ਸਰਕਾਰ ਨੂੰ ਤੁਹਾਡੇ ਅੱਗੇ ਝੁਕਣਾ ਪਿਆ ਅਤੇ ਜਲਦੀ MSP ਕਾਨੂੰਨ ਨੂੰ ਭਾਰਤ ਦੇ ਕਾਨੂੰਨ ਵਿੱਚ ਲਾਗੂ ਕੀਤਾ ਜਾਵੇਗਾ ਅਤੇ ਜੋ ਹੋਰ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਸਰਕਾਰ ਵੱਲੋਂ ਪੂਰਾ ਕਰਵਾਇਆ ਜਾਏਗਾ। ਇਹ ਜਸਟਿਸ ਨਵਾਬ ਸਿੰਘ ਜੀ ਵੱਲੋਂ ਜਗਜੀਤ ਸਿੰਘ ਨੂੰ ਭਰੋਸਾ ਦਿਵਾਇਆ ਗਿਆ ਹੈ ਅਤੇ ਪੂਰਨ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ।